ਮੈਂ ਅਮਰਜੀਤ ਸਿੰਘ, Managing Director, Guru Nanak Scan and Diagnostic Centre, ਸਾਹਮਣੇ ਸਿਵਲ ਹਸਪੀਟਲ ਤਰਨ ਤਾਰਨ ਹਾਂ। ਮੈਂ ਆਪ ਸਭ ਪ੍ਰੈਸ ਵਾਲੇ ਵੀਰਾਂ ਨੂੰ ਅੱਜ ਮੇਰੇ ਸੈਂਟਰ ਵਿੱਚ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦਾ ਹਾਂ। ਇਹ ਸੈਂਟਰ ਮੈਂ ਦੋ ਹਜ਼ਾਰ ਉੱਨੀ ਦੇ ਵਿੱਚ ਮਹਾਰਾਜ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਕੇ ਉਹਨਾਂ ਨੂੰ ਸਮਰਪਿਤ ਪੰਜ ਸੌ ਪੰਜਾਹ ਸਥਾਪਨਾ ਦਿਵਸ ਤੇ ਖੋਲ੍ਹਿਆ ਸੀ। ਅੱਜ ਪੰਜ ਸਾਲ ਬਾਅਦ ਇਹ ਸੈਂਟਰ ਇੱਕ ਛੋਟੇ ਜਿਹੇ ਪੌਦੇ ਤੋਂ ਇੱਕ ਵੱਡਾ ਰੁੱਖ ਬਣ ਚੁੱਕਾ ਹੈ। ਆਪ ਸਭ ਦੇ ਸਹਿਯੋਗ ਨਾਲ, ਮੇਰੇ ਆਪ ਸਭ ਦੇ ਭਰੋਸੇ ਨਾਲ ਅੱਜ ਇਸ ਸੈਂਟਰ ਦੇ ਵਿੱਚ ਉਹ ਮਸ਼ੀਨਾਂ ਸਥਾਪਿਤ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਲਈ ਕਦੀ ਆਪਾਂ ਅੰਮ੍ਰਿਤਸਰ ਜਾਂ ਲੁਧਿਆਣੇ ਵਿਖੇ ਜਾਂਦੇ ਹੁੰਦੇ ਸਨ। ਅੱਜ ਇੱਥੇ ਮੇਰਾ ਸਭ ਤੋਂ ਵੱਡੇ ਮਾਣ ਵਾਲੀ ਗੱਲ ਹੈ, ਜੇ ਮੈਂ ਕਹਿ ਸਕਾਂ, ਹਿਟਾਚੀ ਦੀ ਏਰੀਅਸ ਵੈਂਟੋ ਐਮ ਆਰ I machine, ਜੋ ਕਿ ਬਹੁਤ ਹੀ ਵਧੀਆ ਟੈਕਨੋਲੋਜੀ ਵਾਲੀ ਮਸ਼ੀਨ ਹੈ, ਥ੍ਰੀ ਟੈਸਲਾ ਮਸ਼ੀਨ ਹੈ, ਉਹ ਅੱਜ ਮੇਰੇ ਸੈਂਟਰ ਦੇ ਵਿੱਚ ਆ ਚੁੱਕੀ ਹੈ, ਜਿਸ ਦੇ ਵਿੱਚ ਲਿਕੁਇਡ ਹੀਲੀਅਮ ਨਹੀਂ, ਪਰਮਾਨੈਂਟ ਮੈਗਨੇਟ ਹੋਣ ਕਰਕੇ ਇਸ ਦੀ ਜਿਹੜੀ ਐਮ ਆਰ I the caste ਆ, ਉਹ ਅੱਧ ਤੋਂ ਵੀ ਜ਼ਿਆਦਾ ਘਟ ਜਾਂਦੀ ਹੈ। ਉਹ ਐਮ ਆਰ I ਜਿਹੜੀ ਪੈਂਹਠ ਸੌ ਅੱਠ ਹਜ਼ਾਰ ਰੁਪਏ ਦੀ ਆਪਾਂ ਆਮ ਕਰਾਉਂਦੇ ਹਾਂ, ਅੱਜ ਅਸੀਂ ਉਹ ਚਾਰ ਹਜ਼ਾਰ ਪੰਤਾਲੀ ਸੌ ਦੇ ਵਿੱਚ ਕਰ ਰਹੇ ਹਾਂ। ਸੋ ਮਰੀਜ਼ਾਂ ਨੂੰ, ਤਰਨ ਤਾਰਨ ਦੇ ਮਰੀਜ਼ਾਂ ਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਸੀਟੀ ਸਕੈਨ ਦੀ ਮੈਂ ਗੱਲ ਕਰਾਂ ਤਾਂ ਫਿਊਜੀ ਕੰਪਨੀ ਦੀ ਬੱਤੀ ਸਲਾਈਸ ਹੈ। ਹੋਰ ਵੀ ਮਸ਼ੀਨਾਂ ਤਰਨ ਤਾਰਨ ਦੇ ਵਿੱਚ ਹਨ, ਪਰ ਉਹ ਜ਼ਿਆਦਾਤਰ ਸਿੰਗਲ ਸਲਾਈਸ ਜਾਂ ਡਬਲ ਸਲਾਈਸ ਨੇ। ਜਿਹੜੀ ਇਹ ਮਸ਼ੀਨ ਅੱਜ ਮੇਰੇ ਸੈਂਟਰ ਦੇ ਵਿੱਚ ਸਥਾਪਿਤ ਹੋਈ ਹੈ, ਇਹ ਬੱਤੀ ਸਲਾਈਸ ਹੈ, ਬੱਤੀ ਗੁਣਾ ਜ਼ਿਆਦਾ ਰੈਜ਼ੋਲੂਸ਼ਨ ਵਾਲੀ ਮਸ਼ੀਨ ਹੈ, ਜਿਹਦੇ ਵਿੱਚ ਇੱਕ ਮਿੰਟ ਦੇ ਵਿੱਚ ਪੰਜ ਸੌ ਤੋਂ ਜ਼ਿਆਦਾ ਇਮੇਜ ਉਹ ਮਸ਼ੀਨ ਲੈਂਦੀ ਹੈ। ਫੁੱਲੀ ਆਟੋਮੈਟਿਕ ਮਸ਼ੀਨ ਹੈ। ਉਸ ਦੀ ਰੈਜ਼ੋਲੂਸ਼ਨ ਦੇ ਨਾਲ ਡਾਕਟਰ ਸਾਹਿਬਾਨ ਨੂੰ ਰਿਪੋਰਟ ਕਰਨ ਲੱਗਿਆਂ ਕੁਝ ਚੰਦ ਮਿੰਟ ਹੀ ਲੱਗਦੇ ਹਨ ਤੇ ਰਿਪੋਰਟ ਦੀ ਐਕੂਰੇਸੀ ਵੀ ਆਮ ਮਸ਼ੀਨਾਂ ਨਾਲੋਂ ਬੱਤੀ ਗੁਣਾ ਜ਼ਿਆਦਾ ਉਹਦੀ ਅਪਡੇਟ ਅਪ ਰਿਕਾਰਡਿੰਗ ਉਹਦੀ।
ਇਹਦੀ ਰੇਡੀਏਸ਼ਨ ਜਿਹੜੀ ਹੈਗੀ ਆ, ਜਿੱਦਾਂ ਘਾਤਕ ਦੱਸੀ ਜਾਂਦੀ ਦੂਜੀਆਂ ਨਾਲੋਂ, ਇਹਦੇ ਵਿੱਚ ਕੋਈ ਇਹੋ ਜਿਹੀ ਕੋਈ?
ਸੋ ਨਹੀਂ ਨਹੀਂ ਇਹ ਬਹੁਤ ਲੋ ਰੇਡੀਓ ਰੇਡੀਏਸ਼ਨ ਦੇ ਵੇਖੋ, ਸੀਟੀ ਐਕਸਰੇ ਦੀ ਹੋਣੀ ਹੈ, ਉਹਨੂੰ ਆਪਾਂ ਬਿਲਕੁਲ ਬੰਦ ਨਹੀਂ ਕੀਤਾ ਜਾ ਸਕਦਾ, ਪਰ ਸਾਡੇ ਟੈਕਨੀਸ਼ੀਅਨ, ਸਾਡੇ ਡਾਕਟਰ ਪੂਰੀਆਂ ਸਾਵਧਾਨੀਆਂ ਵਰਤ ਕੇ ਮਰੀਜ਼ ਦੀ ਉਹ ਸੀਟੀ ਸਕੈਨ ਕਰਦੇ ਆ।
ਡਾ- ਡਾਕਟਰ ਸਾਹਿਬ, ਆਮ ਹੀ ਸਿਵਲ ਹਸਪੀਟਲ ਦੇ ਡਾਕਟਰ ਸਾਹਿਬਾਨ ਜਦੋਂ ਵੀ ਕਿਸੇ ਪੇਸ਼ੈਂਟ ਨੂੰ ਸੀਟੀ ਸਕੈਨ ਕਰਾਉਣ ਜਾਂ ਐਮ ਆਰ I ਕਰਾਉਣ ਵਾਸਤੇ ਕਹਿੰਦੇ ਨੇ, ਤਾਂ ਉਹ ਸਭ ਤੋਂ ਪਹਿਲਾਂ ਇਹ ਕਹਿ ਦਿੰਦੇ ਨੇ ਕਿ ਤਰਨ ਤਾਰਨ ਤੋਂ ਕਰਵਾਉਣ ਦੀ ਬਜਾਏ ਅੰਮ੍ਰਿਤਸਰੋਂ ਕਰਵਾ ਕੇ ਆਓ। ਹੁਣ ਤੁਸੀਂ ਨਿਊ ਟੈਕਨੋਲੋਜੀ ਦੇ ਨਾਲ ਇਹ ਮਸ਼ੀਨਾਂ ਲਿਆਂਦੀਆਂ ਨੇ, ਕੀ ਹੁਣ ਵੀ ਉੱਥੇ ਅੰਮ੍ਰਿਤਸਰ ਜਾਣ ਦੀ ਲੋੜ ਪਏਗੀ?
ਨਹੀਂ, ਹੁਣ ਨਹੀਂ ਪਊਗੀ ਜੀ, ਕਿਉਂਕਿ ਇਹ ਗੱਲ ਵਾਕਿਆ ਸਹੀ ਆ ਵੀ ਪਹਿਲਾਂ ਤਰਨ ਤਾਰਨ ਦੇ ਵਿੱਚ ਇਹ ਮਸ਼ੀਨਾਂ ਹੈ ਹੀ ਨਹੀਂ ਸੀ। ਅੰਮ੍ਰਿਤਸਰ ਜਾਣਾ ਸਾਡੀ ਮਜਬੂਰੀ ਸੀ। ਮੈਂ ਖੁਦ ਵੀ ਕਿਤੇ ਮੇਰੇ ਪਰਿਵਾਰਕ ਮੈਂਬਰ ਨੂੰ ਕੋਈ ਲੋੜ ਪੈਂਦੀ ਸੀ ਤਾਂ ਮੈਂ ਆਪ ਖੁਦ ਅੰਮ੍ਰਿਤਸਰ ਜਾਂਦਾ। ਸੋ ਅੱਜ ਤੁਹਾਨੂੰ ਅੰਮ੍ਰਿਤਸਰ ਜਾਣ ਦੀ ਲੋੜ ਨਹੀਂ। ਉਹ ਸਹੂਲਤਾਂ ਜਿਹੜੀਆਂ ਕਿ ਅੱਜ ਤੋਂ ਦਸ ਸਾਲ ਪਹਿਲਾਂ ਅੰਮ੍ਰਿਤਸਰ ਜਾਂ ਤਰਨ ਤਾਰਨ ਜਾਂ ਆਪਾਂ ਜਾਂਦੇ ਹਾਂ, ਉਹ ਅੱਜ ਇੱਥੇ ਨੇ। ਸੋ ਅੱਜ ਉਹ ਮਸ਼ੀਨਾਂ ਸਾਰੀਆਂ ਤਰਨ ਤਾਰਨ ਵਿੱਚ ਆ ਚੁੱਕੀਆਂ ਨੇ, ਜਿਹੜੀਆਂ ਕਿ ਬਹੁਤ ਹੀ ਉੱਚ ਦਰਜੇ ਦੀਆਂ, ਉੱਚ ਕੁਆਲਿਟੀ ਦੀਆਂ ਮਸ਼ੀਨਾਂ ਨੇ। ਹੁਣ ਤੁਹਾਨੂੰ ਅੰਮ੍ਰਿਤਸਰ ਜਾਣ ਦੀ ਲੋੜ ਨਹੀਂ।
ਜਿਹੜੇ ਡਾਕਟਰ ਜਿਹੜੇ ਡਾਕਟਰ ਅਹ, ਆਪਣੇ ਹੈਗੇ, ਕਿਹੜੇ ਕੋਲ ਤੇ ਕਿੰਨੇ ਡਾਕਟਰ ਆਪਣੇ ਕੋਲ ਇਸ ਟਾਈਮ ਕੁਆਲੀਫਾਈਡ ਡਾਕਟਰ?
ਮੇਰੇ ਪੈਨ ਇੰਪੈਨਲਮੈਂਟ ਦੇ ਵਿੱਚ ਤਿੰਨ ਡਾਕਟਰ ਨੇ। ਡਾਕਟਰ ਸਰਤਾਜ ਸਿੰਘ, ਜੋ ਕਿ ਮੇਰੇ ਨਾਲ ਪਾਰਟਨਰ ਵੀ ਨੇ, ਇਹ ਸੋਨੋਲੋਜਿਸਟ ਨੇ। ਅਲਟਰਾਸਾਊਂਡ ਦੇ ਵਿੱਚ ਇਹਨਾਂ ਦੀ ਬਹੁਤ ਵੱਡੀ ਮਹਾਰਤ ਆ। ਪਿਛਲੇ ਪੰਦਰਾਂ ਸਾਲ ਤੋਂ ਇਹ ਫੀਟਲ ਵੈਲਬੀਇੰਗ ਦੇ ਵਿੱਚ ਲੈਵਲ ਦੋ ਐਂਟੀ ਐਨਬੀ ਸਕੈਨ ਅਤੇ ਹੋਰ ਸਾਰੇ ਹੋਲ ਐਬਡੋਮਨ ਸਕੈਨ ਦੇ ਵਿੱਚ ਇਹਨਾਂ ਦੀ ਬਹੁਤ ਮਹਾਰਤ ਹੈ।
ਕੋਈ ਸਾਬਕਾ ਫੌਜੀ ਜਾਂ
ਉਸ ਤੋਂ ਬਾਅਦ ਮੇਰੇ ਕੋਲ ਡਾਕਟਰ ਸਾਊਥ ਦੇ ਨੇ, ਡਾਕਟਰ ਟੋਬੀ ਲਿਊਕਸ ਬੇਬੀ, ਉਹ ਕੇਰਲਾ ਦੇ ਸਾਊਥ ਦੇ ਡਾਕਟਰ ਨੇ। ਉਹਨਾਂ ਦੀ ਮਹਾਰਤ colour Doppler scan, lower limb colour Doppler, upper limb arteries, vein, so small part ultrasound, mammography, ਜਿਹਨੂੰ ਅਲਟਰਾਸਾਊਂਡ ਮੈਮੋਗ੍ਰਾਫੀ ਅਸੀਂ ਆਖਦੇ ਹਾਂ, ਉਹਦੇ ਵਿੱਚ ਉਹਨਾਂ ਦੀ ਬਹੁਤ ਹੀ ਵੱਡੀ ਮਹਾਰਤ ਆ। ਸੋ ਉਹ ਆਪਣੇ ਸਾਊਥ ਅਮਰੀਕਾ ਤੋਂ ਰੇਡੀਓਲੋਜੀ ਕੀਤੀ ਹੋਈ ਆ। ਇੱਥੇ ਆ ਕੇ ਇੰਡੀਆ ਦੇ ਵਿੱਚ ਕੰਮ ਕਰਨ ਲਈ ਉਹਨਾਂ ਸੋਨੋਲੋਜੀ ਦਾ ਡਿਪਲੋਮਾ ਵੀ ਕੀਤਾ ਹੋਇਆ। ਉਸ ਤੋਂ ਬਾਅਦ ਮੇਰੇ ਕੋਲ ਐਮਆਰਆਈ, ਸੀਟੀ ਸਕੈਨ ਦੀਆਂ ਮਸ਼ੀਨ ਦੀਆਂ ਰਿਪੋਰਟਾਂ ਕਰਨ ਦੇ ਲਈ ਡਾਕਟਰ ਪਿਊਸ਼, ਡੀਐਨਬੀ ਰੇਡੀਓਲੋਜਿਸਟ ਨੇ, ਉਹ ਵੀ ਮੇਰੇ ਨਾਲ ਐਮਪੈਨਲਮੈਂਟ ਦੇ ਵਿੱਚ ਨੇ, ਸਾਰੀਆਂ ਰਿਪੋਰਟਾਂ ਉਹ ਕਰਦੇ ਨੇ।
ਜਿਸ ਤਰ੍ਹਾਂ ਅਹ, ਕੋਈ ਸਾਬਕਾ ਫੌਜੀ ਜਾਂ ਸ਼੍ਰੋਮਣੀ ਕਮੇਟੀ ਨਾਲ ਕੋਈ ਸੰਬੰਧ ਰੱਖਦੇ ਕਿ ਜਾਂ ਸਹੂਲਤਾਂ ਦਿੱਤੀਆਂ ਜਾਂਦੀਆਂ ਵਾ, ਤੁਹਾਡੇ ਵੱਲੋਂ ਕੋਈ ਇਹੋ ਜਿਹੀ ਕੋਈ ਅਹ,
ਜੀ, ਮੇਰੇ ਸੈਂਟਰ ਦੇ ਵਿੱਚ ਬਹੁਤ ਹੀ ਜਲਦੀ, ਪਹਿਲਾਂ ਤਾਂ ਮੈਂ ਸਰਕਾਰ ਦੇ ਜਿਹੜੇ ਪੰਜਾਬ ਸਰਕਾਰ ਦੇ ਮਰੀਜ਼ ਆ, ਜਿਹੜੇ ਗੁਰੂ ਨਾਨਕ ਸਿਵਲ ਹਸਪੀਟਲ 'ਚ ਜਾਂਦੇ, ਉਹਨਾਂ ਨਾਲ ਮੈਂ ਐਮਪੈਨਲਮੈਂਟ ਆ। ਸਰਕਾਰੀ ਹਸਪੀਟਲ ਦੇ ਰੇਟਾਂ ਤੇ ਵੀ ਮੇਰੇ ਡਾਇਗਨੋਸਟਿਕ ਸੈਂਟਰ ਦੇ ਵਿੱਚ ਅਲਟਰਾਸਾਊਂਡ ਜਾਂ ਹੋਰ ਜਿਹੜੀਆਂ ਸਹੂਲਤਾਂ ਉਹ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦਾ ਵੀ ਮੈਂ ਫਾਇਦਾ ਲੈ ਰਿਹਾ। ਹੌਲੀ ਹੌਲੀ ਮੈਂ E C S H ਅਤੇ ਪੰਜਾਬ ਸਰਕਾਰ ਦੀ ਪੁਲਿਸ ਸ- ਸਤਿਕਾਰ ਸਕੀਮ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਲਈ ਜੋ ਸਹੂਲਤਾਂ ਨੇ, ਉਹ ਵੀ ਮੈਂ ਜਲਦੀ ਆਪਣੇ ਸੈਂਟਰ ਤੋਂ ਪ੍ਰੋਵਾਈਡ ਕਰਨ ਜਾ ਰਿਹਾ।
ਕਹਿ ਸਕਦੇ ਵੀ ਇਹ ਜ਼ਿਲ੍ਹੇ ਤਰਨ ਤਾਰਨ ਦਾ ਸਭ ਤੋਂ ਜਿਹੜਾ ਪਹਿਲਾ ਡਾਇਗਨੋਸਟਿਕ ਸੈਂਟਰ ਜਿੱਥੇ ਸਾਰੀਆਂ ਸਹੂਲਤਾਂ ਮਿਲਦੀਆਂ?
ਇਹ ਤੇ ਤੁਹਾਡੇ ਸਾਰਿਆਂ ਦੇ ਮਾਣ ਦਾ, ਤੁਸੀਂ ਆਪ ਹੀ ਦੇਖੋਗੇ ਵੀ ਹਰ ਸੈਂਟਰ ਦੇ ਵਿੱਚ ਇੱਕ ਛੱਤ ਥੱਲੇ ਜੇ ਮੈਂ ਸਹੂਲਤਾਂ ਦੀ ਗੱਲ ਕਰਾਂ ਤਾਂ ਇਹ ਤੁਹਾਡਾ ਗੁਰੂ ਨਾਨਕ ਸਕੈਨ ਐਂਡ ਡਾਇਗਨੋਸਟਿਕ ਸੈਂਟਰ ਹੀ ਹੈ। ਬਾਕੀ ਸਹੂਲਤਾਂ ਦੇ ਤਰਨ ਤਾਰਨ ਬਹੁਤ ਵਧੀਆ ਸ਼ਹਿਰ ਹੈ, ਬਹੁਤ ਵਧੀਆ ਸਹੂਲਤਾਂ ਨੇ, ਪਰ ਮੈਂ ਆਪਣੇ ਸੈਂਟਰ ਦੀ ਗੱਲ ਕਰਾਂ ਤਾਂ ਸਭ ਤੋਂ ਵਧੀਆ ਹੈ।
ਡਾਕਟਰ ਸਾਹਿਬ, ਕਿਸੇ ਟਾਈਮ ਤੇ ਨਾ ਟੌਪ ਦੀਆਂ ਮਸ਼ੀਨਾਂ ਹੋਣ ਦੇ ਕਾਰਨ ਜਿਹੜਾ ਆਪਰੇਟਰ ਹੁੰਦਾ, ਕਿਸੇ ਟਾਈਮ ਤੇ ਗਲਤ ਰਿਪੋਰਟ ਉਹ ਪੇਸ਼ ਕਰ ਦਿੰਦਾ ਹੈ। ਆਪਣਾ ਜਿਹੜਾ ਆਪਰੇਟਰ ਹੈ, ਟੌਪ ਦੇ ਨੇ?
ਜੀ, ਮੈਂ ਆਪਣੇ ਸੈਂਟਰ ਦਾ ਸਭ ਤੋਂ ਵੱਡਾ ਮਾਣ ਮਹਿਸੂਸ ਕਰਦਾ ਹਾਂ। ਮੇਰੇ ਕੋਲ ਟੌਪ ਦੇ ਡਾਕਟਰ, ਟੌਪ ਦੇ ਟੈਕਨੀਸ਼ੀਅਨ, ਉਹਨਾਂ ਉਹਨਾਂ ਹਸਪਤਾਲਾਂ 'ਚ ਵੀਹ ਵੀਹ ਪੱਚੀ ਪੱਚੀ ਸਾਲ ਦੇ ਐਕਸਪੀਰੀਅੰਸ ਹੈ ਇਹਨਾਂ ਦੇ ਕੋਲ, ਗਲਤੀ ਦੀ ਗੁੰਜਾਇਸ਼ ਨਹੀਂ।
ਹਾਂਜੀ ਡਾਕਟਰ ਸਾਹਿਬ, ਦੂਜੇ ਵੀ ਸ਼ਹਿਰ ਦੇ ਵਿੱਚ ਸੈਂਟਰ ਹੈਗੇ ਨੇ, ਤੁਹਾਡੇ ਸੈਂਟਰ ਦੇ ਵਿੱਚ ਅਲੱਗ ਕੀ ਹੈ?
ਜੀ, ਜੇ ਮੈਂ ਆਪਣੇ ਸੈਂਟਰ ਦੀ ਗੱਲ ਕਰਾਂ, ਬਾਕੀ ਸੈਂਟਰਾਂ ਨਾਲੋਂ ਮੇਰੇ ਸੈਂਟਰ ਦੇ ਵਿੱਚ ਅਲੱਗ ਕੀ ਹੈ, ਤਾਂ ਸਭ ਤੋਂ ਪਹਿਲਾਂ ਤਾਂ ਮੈਂ ਇਹ ਸਹੂਲਤ ਦੇ ਰਿਹਾ ਹਾਂ, ਮੇਰੇ ਸੈਂਟਰ ਦੇ ਵਿੱਚ ਚੌਵੀ ਆਵਰ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ। ਤੁਸੀਂ ਕਿਸੇ ਵੀ ਸੈਂਟਰ ਦੇ ਵਿੱਚ ਜਾਓ ਤਾਂ ਤਿੰਨ ਵਜੇ ਤੋਂ ਬਾਅਦ ਕੋਈ ਡਾਕਟਰ ਤੁਹਾਨੂੰ ਉੱਥੇ ਅਲਟਰਾਸਾਊਂਡ ਲਈ ਜਾਂ ਹੋਰ ਸਹੂਲਤਾਂ ਲਈ ਨਹੀਂ ਮਿਲੂਗਾ। ਐਤਵਾਰ ਤੁਸੀਂ ਕਿਸੇ ਸੈਂਟਰ ਦੇ ਵਿੱਚ ਜਾਓ ਤਾਂ ਤੁਹਾਨੂੰ ਕੋਈ ਵੀ ਡਾਕਟਰ ਅਵੇਲੇਬਲ ਨਹੀਂ ਮਿਲੂਗਾ, ਪਰ ਮੇਰੇ ਸੈਂਟਰ ਦੇ ਵਿੱਚ ਇਹ ਸਭ ਤੋਂ ਵੱਡੀ ਸਹੂਲਤ ਹੈ ਵੀ ਐਤਵਾਰ ਹੋਵੇ ਚਾਹੇ ਰਾਤ ਦੇ ਅੱਠ ਵਜੇ ਹੋਣ, ਤੁਸੀਂ ਮੇਰੇ ਸੈਂਟਰ ਤੋਂ ਅਲਟਰਾਸਾਊਂਡ ਦੀ ਸਹੂਲਤ ਲੈ ਸਕਦੇ ਹੋ। ਤੁਹਾਨੂੰ ਕਿਤੇ ਵੀ ਕਿਤੇ ਜਾਣ ਦੀ ਲੋੜ ਨਹੀਂ ਆ। ਹਰ ਰੋਜ਼ ਚੌਵੀ ਘੰਟੇ ਮੇਰੇ ਸੈਂਟਰ ਦੇ ਵਿੱਚ ਹਰ ਸਹੂਲਤ ਅਵੇਲੇਬਲ ਆ।
ਬਹੁਤ ਸੋਹਣਾ।
ਹਾਂਜੀ ਹਾਂਜੀ ਮੇਰਾ ਨਾਮ ਡਾਕਟਰ ਸਰਤਾਜ ਹੈ। ਮੈਂ M B B S and diploma in ultrasonology ਕੀਤਾ ਹੋਇਆ ਹੈ ਤੇ ਮੈਂ ਇਸ ਹਸਪੀਟਲ, ਗੁਰੂ ਨਾਨਕ ਹਸਪੀਟਲ ਤੋਂ ਪਿਛਲੇ ਦੋ ਸਾਲ ਤੋਂ ਕੰਮ ਕਰ ਰਿਹਾ ਤੇ ਹੁਣ ਮੈਂ ਇਸ ਹਸਪੀਟਲ ਦੇ ਵਿੱਚ ਐਜ਼ ਅ ਪਾਰਟਨਰ ਵੀ ਸ਼ਾਮਲ ਹਾਂ।
ਸਰ, ਕੀ ਕੀ ਸਹੂਲਤਾਂ ਹੈਗੀਆਂ ਇੱਥੇ ਤੇ ਕੀ ਜਿਹੜੀ ਨਵੀਂ ਟੈਕਨੋਲੋਜੀ ਦੇ ਨਾਲ ਮਸ਼ੀਨਾਂ ਆਈਆਂ ਵਾ, ਕਿਹੜੇ ਕਿਹੜੇ ਟੈਸਟ ਇੱਥੇ ਹੋਇਆ ਕਰਨਗੇ?
ਕਿਹੜੇ ਟੈਸਟ ਤੋਂ ਲੈ ਕੇ ਕਿਹੜੇ ਕਿਹੜੇ ਟੈਸਟ ਸਾਰੇ?
ਸਾਡੇ ਕੋਲ ਇੱਥੇ ਅਲਟਰਾਸਾਊਂਡ ਦੇ ਵਿੱਚ ਤੇ ਸਾਰੇ ਟੈਸਟ ਅਸੀਂ ਕਰ ਰਹੇ ਹਾਂ, ਜਿੱਦਾਂ ਕਿ ਫੀਟਲ ਵੈਲਬੀਇੰਗ ਦੇ ਟੈਸਟ ਕਰ ਰਹੇ ਹਾਂ, ਅਬਡੋਮਨ ਦੇ ਟੈਸਟ ਕਰ ਰਹੇ ਹਾਂ, ਲੋਅਰ ਲਿੰਬ ਦੇ ਕਲਰ ਡੋਪਲਰ ਕਰ ਰਹੇ ਹਾਂ, ਫੀਟਲ ਵੈਲਬੀਇੰਗ ਦੇ ਲੈਵਲ ਦੋ ਵਗੈਰਾ ਸਾਰੇ ਕਰ ਰਹੇ ਹਾਂ। ਬਲੱਡ ਟੈਸਟ ਵੀ ਅਸੀਂ ਸਾਰੇ ਕਰ ਰਹੇ ਹਾਂ ਇੱਥੇ, A to Z ਸਾਰੇ ਬਲੱਡ ਟੈਸਟ ਹੋਣਗੇ ਇੱਥੇ ਤੇ ਸੀਟੀ ਸਕੈਨ ਤੇ ਐਮ ਆਰ I ਦੀ ਸਹੂਲਤ ਵੀ ਇੱਥੇ ਹੈਗੀ ਹੈ।
ਡਾਕਟਰ ਸਾਹਿਬ, ਦੋ ਦੀਆਂ ਲੈਬਾਂ ਦੇ ਨਾਲੋਂ ਅ, ਮਰੀਜ਼ਾਂ ਨੂੰ ਇਸ ਲੈਬ ਦੇ ਵਿੱਚ ਅ, ਕੀ ਵੱਖਰੀਆਂ ਜਿਹੜੀਆਂ ਸਹੂਲਤਾਂ ਮਿਲਣ ਜਾ ਰਹੀਆਂ ਨੇ?
ਰੇਟ ਕਿਸ ਤਰ੍ਹਾਂ ਦਾ?
ਇੱਥੇ ਇੱਕ ਤੇ ਸਾਡੇ ਕੋਲ ਜਿਹੜੀ ਸੀਟੀ ਐਮਆਰਆਈ ਮਸ਼ੀਨ ਨੇ, ਬਿਲਕੁਲ ਲੇਟੈਸਟ ਮਸ਼ੀਨਸ ਨੇ, ਠੀਕ ਹੈ, ਉਹਨਾਂ ਦੀ ਜਿਹੜੀ ਰਿਪੋਰਟਿੰਗ ਹੈ ਉਹ ਬਹੁਤ ਵਧੀਆ ਹੈ। ਦੂਸਰੀ ਜਿਹੜਾ ਸ- ਮੇਰਾ ਐਕਸਪੀਰੀਅੰਸ ਹੈ, ਦੂਸਰੇ ਡਾਕਟਰ ਸਾਹਿਬ ਦਾ ਐਕਸਪੀਰੀਅੰਸ ਹੈ, ਉਹ ਕਾਫੀ ਜ਼ਿਆਦਾ ਐਕਸਪੀਰੀਅੰਸ ਹੈ ਅਲਟਰਾਸਾਊਂਡ ਦੇ ਵਿੱਚ। ਇਸ ਕਰਕੇ ਇਹਨਾਂ ਦੀ ਰਿਪੋਰਟ ਰਿਪੋਰਟਿੰਗ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਏਗੀ। ਸਾਡੇ ਕੋਲ ਜਿਹੜੀ ਮਸ਼ੀਨ ਆ ਅਲਟਰਾਸਾਊਂਡ ਦੀ, ਉਹ ਵੀ ਬੜੀ ਲੇਟੈਸਟ ਮਸ਼ੀਨ ਹੈ। ਉਹ ਉਹਦੇ ਵਿੱਚ ਵੀ ਕੋਈ ਅਹ, ਅਹ, ਗਲਤੀ ਦੀ ਕੋਈ ਗੁੰਜਾਇਸ਼ ਨਹੀਂ ਹੈ।
ਡਾਕਟਰ ਸਾਹਿਬ, ਰਿਪੋਰਟ ਜਿਹੜੀ ਆ ਕਿੰਨੇ ਟਾਈਮ ਦੇ ਵਿੱਚ ਤਿਆਰ ਕਰਕੇ ਦਿੱਤੀ ਜਾਵੇਗੀ?
ਅਲਟਰਾਸਾਊਂਡ ਦੀ ਰੋਡ ਰਿਪੋਰਟ ਤੇ ਅਸੀਂ ਪੰਜ ਤੋਂ ਦਸ ਮਿੰਟ ਦੇ ਵਿੱਚ ਪੇਸ਼ੈਂਟ ਨੂੰ ਦੇ ਦਿੰਦੇ ਹਾਂ। ਜਿਹੜੀ ਸੀਟੀ ਤੇ ਐਮਆਰਆਈ ਦੀ ਰਿਪੋਰਟ ਆ, ਐਮਆਰਆਈ ਦੀ ਰਿਪੋਰਟ ਨੂੰ ਘੰਟਾ ਕੁ ਲੱਗ ਜਾਂਦਾ ਹੈ। ਸੀਟੀ ਦੀ ਮਸ਼ੀਨ ਰਿਪੋਰਟ ਵੀ ਅਸੀਂ ਅੱਧੇ ਘੰਟੇ ਦੇ ਵਿੱਚ ਦੇ ਦਿੰਦੇ ਹਾਂ।
ਤਰਨ ਤਾਰਨ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਤਰਨ ਤਾਰਨ ਵਾਸੀਆਂ ਨੂੰ ਇਹ ਹੈ ਕਿ ਅਸੀਂ ਬ- ਸਭ ਤੋਂ ਵਧੀਆ, ਸਸਤੀਆਂ ਤੇ ਚੰਗੀਆਂ ਸਹੂਲਤਾਂ ਇੱਥੇ ਆਪਣੇ ਸੈਂਟਰ ਵਿੱਚ ਦਵਾਂਗੇ ਤੇ ਉਹਨਾਂ ਨੂੰ ਜੋ ਵੀ ਉਹਨਾਂ ਦੀ ਇੱਛਾਵਾਂ ਸਾਡੇ ਸੈਂਟਰ ਤੋਂ ਹੋਣਗੀਆਂ, ਅਸੀਂ ਉਹਨਾਂ ਨੂੰ ਪੂਰੀ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਠੀਕ, ਓਕੇ।